ਕਿਤੇ ਚੋਣਾਂ ਤੋਂ ਪਹਿਲਾਂ ਤਾਂ ਨਹੀਂ ਬਿਖਰ ਜਾਵੇਗਾ ਇੰਡੀਆ ਗਠਜੋੜ? ਇਹ ਸਵਾਲ ਇਸ ਲਈ ਕਿਉਂਕਿ ਇੱਕ ਇੱਕ ਕਰਕੇ ਗਠਜੋੜ ਦੀਆਂ ਪਾਰਟੀਆਂ ਦੇ ਰਸਤੇ ਵੱਖ-ਵੱਖ ਹੋ ਰਹੇ ਨੇ। ਹੁਣ ਵਿਰੋਧੀ ਧਿਰ ਇੰਡੀਆ ਗਠਜੋੜ ਨੂੰ ਵੱਡਾ ਝਟਕਾ ਦਿੰਦੇ ਹੋਏ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਅਤੇ ਟੀਐਮਸੀ ਸੁਪਰੀਮੋ mamata banerjee ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਸੂਬੇ 'ਚ ਇਕੱਲੇ ਚੋਣ ਲੜਨ ਦਾ ਫੈਸਲਾ ਕੀਤਾ ਹੈ। ਉਹਨਾਂ ਦੀ ਇਹ ਟਿੱਪਣੀ ਕਾਂਗਰਸ ਨੇਤਾ rahul gandhi ਦੇ ਅਸਾਮ 'ਚ ਦਿੱਤੇ ਉਸ ਬਿਆਨ ਤੋਂ ਬਾਅਦ ਆਈ ਹੈ, ਜਿਸ ਵਿੱਚ ਕਿਹਾ ਗਿਆ ਸੀ ਕਿ ਤ੍ਰਿਣਮੂਲ ਕਾਂਗਰਸ ਨਾਲ ਸੀਟਾਂ ਦੀ ਵੰਡ ਤੇ ਗੱਲਬਾਤ ਚੱਲ ਰਹੀ ਹੈ।
जो हमारा सीट नेगोशिएशन है वो चल रहा है, उसका रिजल्ट आएगा, कंक्लूजन आएगा, उसके बारे में मैं यहाँ कमेंट नहीं करना चाहता हूँ। बट हमारा ममता जी के साथ मेरा पर्सनल और पार्टी का बहुत अच्छा रिश्ता है। हाँ, थोड़ा थोड़ा होता रहता है, कभी कोई उनका कोई बोल देता है, हमारा कोई बोल देता है। These are natural things, these are not things that are going to disrupt.
ਪੱਛਮੀ ਬੰਗਾਲ ਹੀ ਨਹੀਂ, ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਵੀ ਇਕੱਲਿਆਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ 'ਚ ਕਾਂਗਰਸ ਮੁੱਖ ਵਿਰੋਧੀ ਧਿਰ ਹੈ। ਅਜਿਹੇ 'ਚ ਸਥਾਨਕ ਲੀਡਰ ਗਠਜੋੜ ਦਾ ਵਿਰੋਧ ਕਰ ਰਹੇ ਸੀ। ਹਾਲਾਂਕਿ ਕਾਂਗਰਸ ਨੇ ਹਾਲੇ ਸਾਫ਼ ਨਹੀਂ ਕੀਤਾ, ਪਰ ਮੁੱਖ ਮੰਤਰੀ Bhagwant Mann ਨੇ ਸਪਸ਼ਟ ਕਰ ਦਿੱਤਾ ਹੈ।
कितनी बार कहलाओगे मेरे से ये? देश में पंजाब बनेगा हीरो। 2024 में लोकसभा चुनाव में आम आदमी पार्टी के पक्ष में 13-0। देखो, ये तो उनका काम है, ये ममता बनर्जी नहीं, कोई बात नहीं, वो हो सकता है कोई उनके साथ बातचीत चल रही हो उस लेवल पे, लेकिन पंजाब में हम ऐसा नहीं करने वाले। पंजाब में कांग्रेस से हमारा कोई
ਸਪਸ਼ਟ ਹੈ, ਹੁਣ ਪੰਜਾਬ ਵਿੱਚ ਸਾਫ਼ ਹੋ ਚੁੱਕਿਆ ਹੈ ਕਿ ਕਾਂਗਰਸ ਅਤੇ ਆਪ ਆਪਣੇ ਆਪਣੇ ਦਮ ਤੇ ਚੋਣ ਲੜਨਗੀਆਂ। ਰਹੀ ਗੱਲ ਦਿੱਲੀ ਦੀ, ਇੱਥੇ ਵੀ ਹਾਲੇ ਪੇਚ ਫਸਿਆ ਹੋਇਆ ਹੈ। ਹਾਲਾਂਕਿ ਕਈ ਦੌਰ ਦੀਆਂ ਬੈਠਕਾਂ ਹੋ ਚੁੱਕੀਆਂ ਨੇ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਅਜਿਹੇ 'ਚ ਬੀਜੇਪੀ ਇਸ ਗੱਠਜੋੜ ਤੇ ਹਮਲਾਵਰ ਹੈ।
क्या होगा India Alliance क्या था? वो पहले से ही India Alliance एक नॉन स्टार्टर अलायंस था, वो अलायंस ना था ना रहेगा। तो ये पेपर में भी इनका अलायंस नहीं है। जो लोग आपस में रोज लड़ते रहते हैं, ऐसे अलायंस का, ऐसे पार्टीज का आप अलायंस ऐसे कैसे आप कह सकते हैं? इनको अलायंस कहना ही हम
ਸੁਭਾਵਿਕ ਹੈ, ਜਦੋਂ ਗੱਠਜੋੜ ਦੀਆਂ ਪਾਰਟੀਆਂ ਵੱਖ-ਵੱਖ ਡਫਲੀ ਵਜਾ ਰਹੀਆਂ ਨੇ, ਅਜਿਹੇ 'ਚ ਸਵਾਲ ਉੱਠੇਗਾ ਹੀ, ਕਿਧਰੇ ਇੰਡੀਆ ਗੱਠਜੋੜ ਚੋਣਾਂ ਤੋਂ ਪਹਿਲਾਂ ਹੀ ਵਿਖਰ ਤਾਂ ਨਹੀਂ ਜਾਵੇਗਾ।